ਇੱਕ ਤੋਂ ਰੋਣ ਝੱਟ ਡੈ ਪੈਣੀ ਏ।
ਪਿੰਦਰ, ਰੋਵਾਂ ਕਿੱਦਾਂ ਨਾ? ਮੇਰੀ ਮਿਹਨਤ ਦੀ ਕਮਾਈ ਲੈ ਕੇ ਤੇ ਕਹਾਂ ਗਈ ਹੈ।
ਤੁਸੀਂ ਤਾਂ ਉੱਠ, ਉਹਨਾਂ ਨੂੰ ਭਾਉ ਤੇ ਅਹੀ ਵਿੱਚ ਬੈਨੇ ਸਮੂਹ ਖਵਾਓ।
ਚਲਾ ਜਾ ਇੱਥੋਂ, ਮੈਂ ਅੱਗੇ ਬੜੀ ਖੱਪੀ ਤਪੀ ਆ।
ਹੁਣ ਮੰਮੀ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਬੜੇ ਚਲਾਕ ਆ। ਅੱਜ ਮੰਮੀ ਇਹਨਾਂ ਪੰਜਾਹ ਕੱਢਿਆ, ਕੱਲ ਨੂੰ ਲੱਖ ਕੱਢਣਗੇ, ਫੇਰ ਇਹ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਣਗੇ। ਫੇਰ ਮੰਮੀ ਅਸੀਂ ਕੀ ਕਰਾਂਗੇ? ਸਾਨੂੰ ਨਾ ਹੁਣੇ ਹੁਣੇ ਮੌਕਾ ਸਾਂਭ ਲੈਣਾ ਚਾਹੀਦਾ, ਇਹਨਾਂ ਨੂੰ ਘਰੋਂ ਬਾਹਰ ਕੱਢੀਏ, ਫੇਰ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ। ਇਹ ਨਾ ਹੋਏ ਕੱਲ ਨੂੰ ਸਾਨੂੰ ਪਛਤਾਉਣਾ ਪਏ।
ਨਾ ਨਾ, ਇਹ ਕੰਮ ਨਹੀਂ ਕਰਨਾ ਗੁਰਲੀਨ। ਤੇ ਨਾਲੇ ਲੋਕੀ ਕੀ ਕਹਿਣਗੇ ਵੀ ਘਰੋਂ ਕੱਢ ਛੜਿਆ ਵਾ। ਤੇ ਮੈਨੂੰ ਨਾ ਯਕੀਨ ਵੀ ਨਹੀਂ ਆਉਂਦਾ ਹੈਗਾ ਨਵ ਤੇ ਵੀ ਉਹ ਏਦਾਂ ਦਾ ਕੰਮ ਕਰਦੀ ਤੇ ਨਹੀਂ ਸੀ, ਪਤਾ ਨਹੀਂ ਭਾਣਾ ਕੀ ਬਣਿਆ ਵਾ।
ਮੰਮੀ ਤੁਸੀਂ ਹਜੇ ਵੀ ਉੱਤੇ ਵਿਸ਼ਵਾਸ ਕਰਨ ਦੇ? ਅੱਖੀ ਤੇ ਤੁਸੀਂ ਉਹਨੂੰ ਵੇਖਿਆ ਵਾ, ਨਾਲੇ ਥੋੜੀ ਇਹਨੇ ਗੱਲ ਕੀਤੀ ਆ, ਪੰਜਾਹ ਹਜ਼ਾਰ ਰੁਪਇਆ ਕੱਢਿਆ ਵਾ।
ਉਹ ਤੇ ਤੇਰੀ ਗੱਲ ਠੀਕ ਹੈ, ਪਰ ਸਿਆਣੇ ਦੇ ਨੇ ਅੱਖੀਂ ਵੇਖਿਆ ਵੇਖ ਵੀ ਲਈਦਾ, ਪਰ ਮੇਰੇ ਮਨ ਅੰਦਰ ਨਹੀਂ ਆਉਂਦੀ ਹੈਗੀ ਵੀ ਨਹੀਂ ਇਹ ਕੰਮ ਕੀਤਾ ਹੋਏਗਾ।
ਮੰਮੀ ਤੁਸੀਂ ਉਹਦੇ ਭੋਲੇ ਭੂਲੇ ਮੂੰਹ ਤੇ ਨਾ ਜਾਓ, ਤੁਹਾਨੂੰ ਨਹੀਂ ਪਤਾ ਉਹ ਦਿਲ ਦੀ ਕਿੱਦਾਂ ਦੀ ਆ।
ਨਹੀਂ, ਦਿਲ ਦੀ ਦੇ ਵਿੱਚ ਉਹਦੇ ਚ ਕੋਈ ਨਹੀਂ ਹੈਗਾ ਗੁਰਲੀਨ, ਜਿਹੋ ਜਿਹੀ ਤੂੰ ਗੱਲ ਸਮਝਣੀ ਨਾ, ਉਹਦੇ ਦਿਲ ਵਿੱਚ ਕੁਝ ਨਹੀਂ ਹੈਗਾ, ਬੰਦੇ ਦਾ ਪਤਾ ਲੱਗ ਜਾਂਦਾ ਵਾ।
ਵੇਖ ਲਓ ਮੰਮੀ, ਇਹ ਨਾ ਹੋਏ ਵੀ ਕੱਲ ਨੂੰ ਹੀ ਪਛਤਾਈਏ, ਹੁਣ ਤੇ ਮੌਕਾ ਵਾ।
ਨਹੀਂ ਪਛਤਾਉਣਾ ਕਿਉਂ ਹੈ? ਮੇਰੀ ਸੁਣ ਗੱਲ ਗੁਰਲੀਨ, ਤੂੰ ਘਰ ਦੇ ਵਿੱਚ ਇੰਨੀਆਂ ਗਲਤੀਆਂ ਕੀਤੀਆਂ ਨੇ ਤੇ ਤੈਨੂੰ ਮਾਫ ਕਰ ਦਿੱਤਾ ਹੈ, ਤੇ ਘਰੋਂ ਕੱਢਣਾ ਕੋਈ ਐਵੇਂ ਗੱਲ ਹੈ? ਇਹ ਕੰਮ ਨਹੀਂ ਹੋਣਾ ਹੈਗਾ।
ਮੰਮੀ ਮੈਂ ਗਲਤੀਆਂ ਹੋਰ ਹਿਸਾਬ ਦੀਆਂ ਕੀਤੀਆਂ, ਮੈਂ ਕਦੀ ਪੈਸੇ ਦੀ ਗਲਤੀ ਕੀਤੀ ਆ?
ਚੱਲ
ਨਾਲੇ ਪੈਸੇ ਵਾਲੇ ਵੇਖ ਕੇ ਨਾ ਵੱਡੇ ਵੱਡੇ ਬੇਈਮਾਨ ਹੋ ਜਾਂਦੇ ਆ।
ਉਹ ਤੇ ਤੇਰੀ ਗੱਲ ਠੀਕ ਹੈ, ਪਰ ਗਲਤੀ ਜਿਹੜੀ ਕਰ ਲੈਣਾ ਬੰਦਾ ਮਾਫ ਵੀ ਕਰ ਲਈਦੀ ਹੈ, ਕਿਉਂਕਿ ਘਰ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਨੇ। ਇਹ ਥੋੜਾ ਵੀ ਉੱਠ ਕੇ ਧੀ ਪੁੱਤਰ ਨੂੰ ਘਰੋਂ ਕੱਢ ਦੋ, ਇਹ ਕੋਈ ਬੜੀ ਵੱਡੀ ਗੱਲ ਵਾ।
ਵੇਖ ਲਓ ਮੰਮੀ, ਜਿੱਦਾਂ ਵੀ ਕਰਨਾ, ਤੁਸੀਂ ਸਿਆਣੇ ਹੋ।
ਕਰਨਾ ਕੀ, ਜੋ ਆਖਿਆ ਉਹ ਹੀ ਕਰਨਾ ਵਾ, ਹੋਰ ਕੀ ਕਰਨਾ ਵਾ?
ਮੰਮੀ ਫੇਰ ਵੀ ਇਹ ਜਿੱਦਾਂ ਮਰਜ਼ੀ ਹੈ ਨਾ, ਰਕਮ ਮੇਰੀ ਥੋੜਾ ਪੂਰੀ ਆਈ ਆ, ਗਿਆਰਾਂ ਹਜ਼ਾਰ ਫੇਰ ਵੀ ਉਹ ਵਰਤ ਗਈ ਹੈ ਮੇਰਾ।
ਤੇ ਚੱਲ ਕੋਈ ਨਹੀਂ, ਜੇ ਉਹਨੇ ਵਰਤ ਲੈਣਾ ਤੇ ਤੈਨੂੰ ਮੈਂ ਦੇ ਦੇਣੀ ਆ, ਇਹ ਗੱਲ ਦੇ ਵਿੱਚ ਕੋਈ ਗੱਲ ਨਹੀਂ।
ਨਹੀਂ ਨਹੀਂ ਮੰਮੀ, ਅਸੀਂ ਨਹੀਂ ਤੁਹਾਡੇ ਕੋਲ ਲੈਣੀ। ਓਦਾਂ ਮੈਂ ਗੱਲ ਕੀਤੀ ਆ ਵੀ ਮੇਰੀ ਰਕਮ ਥੋੜਾ ਪੂਰੀ ਦਿੱਤੀ ਉਹਨੇ। ਇਹ ਨਹੀਂ ਦਾਲ ਕਰਨੀ, ਮੈਨੂੰ ਲੱਗਦਾ ਕੋਈ ਸਕੀਮ ਹੋਰ ਹੀ ਲਾਉਣੀ ਪੈਣੀ ਆ। ਮੈਂ ਤੇ ਬਥੇਰੀ ਕੋਸ਼ਿਸ਼ ਕੀਤੀ ਵੀ ਇਹਨੂੰ ਘਰੋਂ ਕੱਢ ਹੀ ਦੇਈਏ, ਪਰ ਮੰਮੀ ਨਹੀਂ ਨਾ ਮੰਨਦੀ ਇਹ ਗੱਲ।
ਨਵਦੀਪ, ਕੀ ਸੋਚਣ ਡਈ ਏ?
ਕੁਛ ਨਹੀਂ ਸੋਚਣਾ ਕੀ ਹੈ।
ਵਿਹਲੀ ਬੈਠੀ ਏ, ਕੰਮ ਕਰ ਲੈ ਤੂੰ।
ਕੰਮ ਕਾਰ ਕਰਕੇ ਸਾਰਾ ਫੇਰ ਹੀ ਮੈਂ ਬੈਠੀ ਆ।
ਉਹ ਮੈਂ ਉਹ ਨਹੀਂ ਕਹਿਣ ਡਿਆ, ਮੈਂ ਕਿਹਾ ਆਪਣੇ ਮਸ਼ੀਨ ਤੇ ਲੱਗ, ਕੱਪੜੇ ਪਏ ਨੇ।
ਪਿੰਦਰ, ਇਹ ਕੰਮ ਨਹੀਂ ਮੈਂ ਕਰਿਆ ਕਰਨਾ। ਜਿੰਨਾ ਜਿੰਨਾ ਦੇ ਸੂਟ ਹੈਗੇ ਆ ਨਾ, ਮੈਂ ਵਾਪਸ ਦੇ ਦੇਣੇ ਉਹਨਾਂ ਨੂੰ। ਮੈਂ ਨਹੀਂ ਸੀਨੇ ਹੈਗੇ, ਮੇਰਾ ਨਹੀਂ ਦਿਲ ਕਰਦਾ।
ਲੱਗ ਕਿਉਂ?
ਫੇਰ ਕਿੰਨੀ ਮਿਹਨਤ ਕੀਤੀ ਸੀ ਮੈਂ, ਤੇ ਮੇਰੇ ਹੱਥ ਕੀ ਆਇਆ? ਕੁਝ ਵੀ ਨਹੀਂ। ਤੇ ਮੈਂ ਨਹੀਂ ਆਹ ਕੰਮ ਕਰਿਆ ਕਰਨਾ, ਮੈਂ ਛੱਡ ਦੇਣਾ ਵਾ।
ਹੈ ਸ਼ਦੈਣ, ਇਹ ਵੀ ਕੋਈ ਗੱਲ ਹੈ? ਤੂੰ ਆਪਣਾ ਕੰਮ ਕਰ।
ਮੈਂ ਨਹੀਂ ਕਰਨਾ ਹੈਗਾ।
ਉਹ ਕਾਹਦੇ ਲਈ ਛੱਡ ਦੇਣਾ ਵਾ? ਉਹ ਤਾਂ ਅੱਗੇ ਚਾਹੁੰਦੇ ਨੇ ਵੀ ਇਹ ਨਾ ਕਰੇ ਕੁਝ।
ਤੇ ਖੁਸ਼ ਹੋ ਜਾਣ ਸਗੋਂ ਉਹ ਵੀ।
ਉਹ ਤੂੰ ਸ਼ਦੈਣ ਹੈ।
ਮੈਂ ਐਵੇਂ ਸਾਰਾ ਦਿਨ ਖੱਪਦੀ ਰਹਿੰਦੀ ਆ। ਪਹਿਲਾਂ ਮੈਂ ਭੱਜ ਭੱਜ ਕੇ ਘਰ ਦੇ ਕੰਮ ਕਰਦੀ ਤੇ ਮੁੜ ਕੇ ਸਾਰਾ ਦਿਨ ਮਸ਼ੀਨ ਤੇ ਬੈਠੀ ਰਹਿੰਦੀ ਆ। ਮੇਰਾ ਲੱਕ ਆਕੜ ਜਾਂਦਾ ਵਾ ਤੇ ਉਹ ਅਗਲੀ ਮਿੰਟ 'ਚ ਸਾਂਭ ਕੇ ਤੇ ਗਾਂਹ ਹੋਈ ਹੈ ਪੈਸੇ। ਮੈਂ ਮਸਾਂ ਕਿੰਨੀ ਮੁਸ਼ਕਲ ਨਾਲ ਇਕੱਠੇ ਕੀਤੇ ਸੀ।
ਉਹ ਨਵਦੀਪ, ਜੇ ਉਹਨਾਂ ਬੇਈਮਾਨੀ ਕੀਤੀ ਆਪੇ ਨਿਕਲ ਜਾਣੇ ਨੇ, ਤੂੰ ਫਿਕਰ ਨਾ ਕਰ।
ਇਹਨਾਂ ਦੇ ਨਹੀਂ ਪਿੰਦਰ ਨਿਕਲਨੇ।
ਜੇ ਬਹੁਤੀ ਗੱਲ ਹੈ ਨਾ ਤੇ ਮੈਂ ਤੈਨੂੰ ਦੇ ਦਾਂ ਪੈਸੇ ਲਿਆ ਕੇ।
ਮੈਂ ਨਹੀਂ, ਉਹ ਪੈਸਿਆਂ ਨਾਲ ਦਾ ਉਹ ਮਜ਼ਾ ਥੋੜੀ ਆਉਣਾ ਵਾ ਜਿਹੜੇ ਮੈਂ ਖੁਦ ਜਮ੍ਹਾਂ ਕੀਤੇ ਸੀ। ਮੈਂ ਕਿੰਨਾ ਕੁਝ ਸੋਚਿਆ ਸੀ ਕਿ ਆਹ ਚੀਜ਼ ਬਣਾਵਾਂਗੀ ਇਹਨਾਂ ਦੀ, ਆਹ ਚੀਜ਼ ਬਣਾਵਾਂਗੀ।
ਹੈ ਤੇ ਸਹੀ ਹੈ, ਪਰ ਹੁਣ ਫਿਰ ਕੀ ਕਰੀਏ? ਏਦਾਂ ਨਹੀਂ ਜਿੱਦ ਕਰੀਦੀ ਹੁੰਦੀ। ਉੱਠ ਤਾਂ ਤੂੰ ਆਪਣਾ ਕੰਮ ਕਰ।
ਪਿੰਦਰ, ਜਿਹੜੀ ਮਿਹਨਤ ਦੀ ਕਮਾਈ ਏਦਾਂ ਹੱਥੋਂ ਚੱਲ ਜੇ ਨਾ, ਪਤਾ ਮੈਨੂੰ ਕਿੰਨਾ ਦੁੱਖ ਲੱਗਣ ਡਿਆ? ਤੁਸੀਂ ਨਹੀਂ ਸਮਝ ਸਕਦੇ ਇਸ ਗੱਲ ਨੂੰ। ਮੈਨੂੰ ਪਤਾ ਮੈਂ ਕਿੱਦਾਂ ਤੁਰੀ ਫਿਰਨ ਦੀ ਆ।
ਉਹ ਤੂੰ ਪਰਮਾਤਮਾ ਤੇ ਭਰੋਸਾ ਰੱਖ, ਸਭ ਕੁਝ ਵਧੀਆ ਹੋਏਗਾ। ਕੀ ਪਤਾ ਉਹਨੇ ਇਹ ਤੋਂ ਵੀ ਨਹੀਂ ਵਧੀਆ ਸੋਚਿਆ।
ਕੀ ਪਤਾ ਕਦੋਂ ਉਹਨੇ ਸਾਡਾ ਵਧੀਆ ਸੋਚਣਾ ਵਾ। ਆਪ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ। ਇਹੋ ਸੋਚੀਦਾ ਕਿ ਵਾਹਿਗੁਰੂ ਸਾਰਾ ਕੁਝ ਵੇਂਹਦਾ ਵਾ, ਪਰ ਲੋਕੀ ਮਾੜਾ ਕਰਨ ਤੋਂ ਪਹਿਲਾਂ ਸੋਚਦੇ ਨਹੀਂ ਹੈਗੇ। ਹੁਣ ਇਹ ਕਿੰਨਾ ਕੁਝ ਕਰਦੇ ਨੇ ਸਾਡੇ ਨਾਲ, ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਹੁੰਦਾ ਹੀ ਨਹੀਂ ਆ।
ਕੋਈ ਨਹੀਂ, ਜਿਹੜਾ ਕਰੇਗਾ ਉਹੀ ਭਰੇਗਾ।
ਇਹੋ ਜਿਹੇ ਲੋਕ ਨਹੀਂ ਪਿੰਦਰ ਭਰਦੇ।
ਉਹ ਤੂੰ ਐਵੇਂ ਛੱਡ ਦੇ ਇਹਨਾਂ ਦੀ ਗੱਲ, ਉੱਠ ਤਾਂ ਤੂੰ ਸ਼ਦੈਣ ਨਾ ਬਣ।
ਮੈਂ ਮੇਰਾ ਹਾਲੇ ਨਹੀਂ ਮਨ ਕਰਨ ਡਿਆ। ਕੋਈ ਗੱਲ ਨਹੀਂ, ਮੈਂ ਕਰ ਲਾਂਗੀ ਜਦੋਂ ਮੇਰਾ ਦਿਲ ਕਰੂਗਾ। ਐਵੇਂ ਤੁਸੀਂ ਮੈਨੂੰ ਜਾਣ ਬੁੱਝ ਕੇ ਨਾ ਕਹੀ ਜਾਓ।
ਪਰ ਐਵੇਂ ਵਾਪਸ ਨਾ ਕਰੀਂ ਕਿਸੇ ਦਾ ਸੂਟ।
ਕੋਈ ਨਹੀਂ, ਚੰਗਾ।
ਤੇ ਏਦਾਂ ਹੁਣ ਬੈਠੀ ਨਾ ਰਹਿ, ਸੋਚੀਦਾ ਨਹੀਂ ਹੁੰਦਾ ਬਹੁਤਾ।
ਕੀ ਕਰਾਂ ਦੱਸੋ ਮੈਨੂੰ?
ਕੀ ਕਰੇਂਗੀ ਸੋਚ ਕੇ ਏਦਾਂ?
ਮੈਂ ਉਦਾਂ ਹੀ ਬੈਠੀ ਆ।
ਬਿਮਾਰ ਹੋਏਂਗੀ।
ਕੀ ਕਰਾਂ ਹੁਣ ਮੈਂ? ਭੰਗੜਾ ਪਾਵਾਂ ਉੱਠ ਕੇ ਕਿ ਪੈਸੇ ਲੈ ਗਏ ਨੇ ਮੇਰੇ ਕੋਲੋਂ ਜਿਹੜੇ ਮੈਂ ਜਮ੍ਹਾਂ ਕੀਤੇ ਸੀ?
ਉਹ ਮੈਂ ਉਹ ਥੋੜੀ ਗੱਲ ਕਰਨ, ਤੂੰ ਤਾਂ ਅੱਗੋਂ ਲੜਨ ਡਈ ਏਂ। ਮੈਂ ਓਦਾਂ ਤੈਨੂੰ ਸਮਝਾਉਣ ਡਿਆ ਆ।
ਫਿਰ ਮੈਂ ਤੁਹਾਨੂੰ ਕਹਿੰਦੀ ਮੈਨੂੰ ਸਤਾਉਣਾ, ਮੈਨੂੰ ਅੱਗੇ ਬੜਾ ਗੁੱਸਾ ਚੜਨ ਡਿਆ ਜੀ।
ਚੱਲ ਠੀਕ ਆ ਬਾਬਾ।
ਚੱਲ ਜਾਓ ਮੇਰੇ ਲਾਗੋਂ ਤੋਂ।
ਵੇਖਾਂ ਭਲਾ ਹੋ ਗਏ ਆ ਤਿਆਰ ਕਿ ਨਹੀਂ। ਗੁਰਲੀਨ ਨੇ ਵੀ ਟਾਈਮ ਬੜਾ ਲਾਤਾ।
ਆਹੋ, ਨਹੀਂ ਅੱਜ ਅਸੀਂ ਛੁੱਟੀ ਕੀਤੀ ਆ, ਅਸੀਂ ਗੁਰਦੁਆਰਾ ਸਾਹਿਬ ਜਾਣਾ ਸੀ, ਤੁਹਾਡੇ ਕੋਲ ਫੇਰ ਆਵਾਂਗੇ। ਨਹੀਂ ਫਿਰ ਇਹਨਾਂ ਗੁੱਸੇ ਹੋਣਾ ਵਾ। ਚਲੋ ਠੀਕ ਆ, ਚੰਗਾ।
ਗੁਰਲੀਨ, ਹੋ ਗਈ ਤਿਆਰ ਤੂੰ?
ਹਾਂਜੀ, ਮੈਂ ਤੇ ਕਦੇ ਦੀ ਤਿਆਰ ਹੋਈ ਆ, ਮੈਂ ਤੁਹਾਨੂੰ ਉਡੀਕਣ ਦੀ, ਪਤਾ ਨਹੀਂ ਕਿੱਥੇ ਚੱਲ ਜਾਂਦੇ ਹੋ।
ਵੀ ਯਾਰ ਮੈਨੂੰ ਕਹਦੀ, ਮੈਂ ਤੇ ਬਾਹਰ ਪੰਜ ਦਸ ਮਿੰਟ ਖਲੋ ਲਾ ਕੇ ਫੇਰ ਆ ਗਿਆ ਵਾਂ। ਚੱਲ ਗਾ ਚੱਲੀਏ, ਲੇਟ ਹੋਣ ਡੇ ਆ। ਉਹ ਗੁਰੂ ਘਰ ਦਸ ਮਿੰਟ ਵੱਧ ਬਵਾਂਗੇ।
ਉਹ ਤੇ ਗੱਲ ਤੁਹਾਡੀ ਠੀਕ ਆ, ਪੈਸੇ ਲੈ ਲਿਓ ਨਾਲ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ? ਪੈਸੇ ਕੀ ਕਰਨੇ ਦਸ ਹਜ਼ਾਰ ਨਾਲ?
ਮੈਂ ਕੱਪੜੇ ਲਿਆਉਣੇ ਆ।
ਯਾਰ ਜਾਣਾ ਗੁਰੂ ਘਰ ਆ, ਉੱਥੋਂ ਕੱਪੜਿਆਂ ਵੱਲ ਕਿੱਧਰ ਆਪਾਂ ਜਾਣਾ ਵਾ? ਫੇਰ ਕਿਤੇ ਚੱਲ ਜਾਂਗੇ ਦੁਕਾਨੇ। ਜੇ ਜਾਣਾ ਤੇ ਮਹਾਰਾਜ ਦੇ ਘਰ ਸ਼ਾਂਤੀ ਨਾਲ ਦਸ ਮਿੰਟ ਉੱਥੇ ਪਾਠ ਕਰਾਂਗੇ, ਕੋਈ ਸੇਵਾ ਕਰਾਂਗੇ। ਤੇ ਇਹ ਐਵੇਂ ਕੱਪੜੇ ਵਾਲੀ ਦੁਕਾਨਾਂ ਨਾਲ ਕਿੱਧਰ ਧਿਆਨ ਤੇਰਾ ਉੱਧਰ ਹੀ ਰਹਿਣਾ ਫਿਰ।
ਕੋਈ ਗੱਲ ਨਹੀਂ, ਹੌਸਲੇ ਨਾਲ ਮੱਥਾ ਟੇਕ ਕੇ ਸੇਵਾ ਕਰਕੇ ਤੇ ਫਿਰ ਮੈਂ ਜਾਵਾਂਗੇ। ਮੇਰੇ ਨਾ ਕੱਪੜੇ ਜਿੰਨੇ ਵੀ ਆ ਨਾ ਪਹਿਲੇ ਸਾਰੇ ਖਰਾਬ ਜਿਹੇ ਹੋ ਗਏ ਆ ਧੋ ਧੋ ਕੇ।
ਇੰਨੀ ਅਲਮਾਰੀ ਤੂੰ ਭਰੀ ਆ, ਉਹ ਸਾਰੇ ਖਰਾਬ ਹੀ ਨੇ, ਤੇ ਫਿਰ ਬਾਹਰ ਸੁੱਟ ਛੱਡ ਉਹਨਾਂ, ਐਵੇਂ ਅਲਮਾਰੀ ਨੂੰ ਵਾਧੂ ਦਾ ਵਕਤ ਪਾਇਆ ਵਾ। ਐਵੇਂ ਨਾ ਇਦਾਂ ਕਰਿਆ ਕਰ, ਮੈਨੂੰ ਸਭ ਪਤਾ ਵਾ। ਹਜੇ ਪਿਛਲੇ ਮਹੀਨੇ ਤੂੰ ਪੰਜ ਸੱਤ ਖਰੀਦੇ ਆ ਤੇ ਉਹ ਸਾਰੇ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਇੱਕ ਦੋ ਦੇ ਵਿੱਚੋਂ ਪਾਏ ਵੀ ਨਹੀਂ ਤੂੰ ਹੁਣੇ। ਤੇ ਚੱਲ ਜੇ ਲੈਣੇ ਵੀ ਆ ਤੇ ਮੁੜ ਕੇ ਕਿਸੇ ਦਿਨ ਲੈ ਲਾਂਗੇ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਕਿ ਦਸ ਹਜ਼ਾਰ ਰੁਪਇਆ ਤੂੰ ਕੀ ਕਰਨਾ ਵਾ? ਲੈਣੇ ਆ ਤੇ ਕੋਈ ਪੰਜ ਸੱਤ ਸੌ ਹਜ਼ਾਰ ਤੱਕ ਚਲੋ ਸੂਟ ਲੈ ਲਾ ਦੋ ਤਿੰਨ, ਮਹਿੰਗੇ ਫੇਰ ਲੈ ਲਾਂਗੇ।
ਤੇ ਮੈਂ ਆਹ ਲੈ ਕੇ ਵੇਖੇ ਸੀ, ਖਰਾਬ ਹੋ ਜਾਂਦੇ, ਇੱਕ ਦੋ ਪਾ ਕੇ ਦੋ ਪੈ ਗਿਆ। ਮੈਂ ਸੂਟ ਮਹਿੰਗੇ ਲੈਣੇ ਆ, ਮੈਂ ਨਹੀਂ ਸਸਤੇ ਲੈਣੇ।
ਉਹ ਚੱਲ ਠੀਕ ਹੈ, ਏਦਾਂ ਹੀ ਕਰ ਲਾਂਗੇ। ਇਹ ਆ ਵੀ ਫਿਰ ਜੇ ਲੱਗੂਗਾ ਟਾਈਮ ਤੇ ਹੋਵਾਂਗੇ, ਮੈਂ ਪੱਕਾ ਨਹੀਂ ਆਂਦਾ ਹੈਗਾ। ਤੇ ਏਦਾਂ ਕਰੀਏ, ਮੰਮੀ ਨੂੰ ਨਾ ਨਾਲ ਲੈ ਜਾਈਏ, ਮੰਮੀ ਵੀ ਟੇਕ ਆਉਣਗੇ ਮੱਥਾ।
ਗੁਰਦੁਆਰੇ ਤੇ ਲੈ ਜਾਂਦੇ, ਪਰ ਮੈਂ ਤੇ ਕੱਪੜੇ ਲੈਣ ਜਾਣਾ ਵਾ, ਉੱਥੇ ਮੰਮੀ ਨੇ ਦੁਕਾਨਾਂ ਵਾਲਿਆਂ ਨੇ ਬਹਿਸ ਹੀ ਜਾਣਾ ਵਾ। ਉਹਨੇ ਜੇ ਕਿਹਾ ਭੈਣ ਜੀ ਆ ਢਾਈ ਹਜ਼ਾਰ ਦਾ, ਤੇ ਮੰਮੀ ਨੇ ਕਹਿਣਾ ਨਹੀਂ ਇਹ ਪੰਦਰਾਂ ਸੌ ਦਾ, ਹਜ਼ਾਰ ਦਾ, ਤੇ ਉੱਥੇ ਮੇਰੀ ਬੇਇੱਜ਼ਤੀ ਹੋ ਜਾਣੀ ਆ।
ਉਹ ਨਹੀਂ ਕਿਤੇ ਬੇਇੱਜ਼ਤੀ ਹੁੰਦੀ, ਮੰਮੀ ਵਿਚਾਰੀ ਨੇ ਉੱਥੇ ਕੀ ਕਹਿਣਾ ਵਾ? ਮੰਮੀ ਨੇ ਚੁੱਪ ਕਰ ਰਹਿਣਾ ਵਾ। ਤੇ ਜੇ ਮਾਸਾ ਕਹਿ ਦੂਗੀ ਕਿ ਦੋ ਚਾਰ ਸੌ ਸਾਡਾ ਹੀ ਬਚਾਏਗੀ, ਜੇ ਬਹਿਸਬਾਜ਼ੀ ਕਰੇਗੀ ਤੇ ਚੁੱਪ ਕਰ ਆਵਾਂਗੇ, ਆਪੇ ਕਰਦੀ ਰਹੂਗੀ ਮੰਮੀ। ਤੇ ਐਵੇਂ ਨਾ ਉਹਦੀ ਗੱਲ ਦੀ ਟੈਨਸ਼ਨ ਲੈ, ਮੰਮੀ ਨੂੰ ਨਾਲ ਖੜਦੇ ਆ। ਜਾਣਾ ਤੇ ਆਈ ਆ ਗੱਡੀ ਦੇ ਨਾਲ ਤਿੰਨ ਜੀ ਬਹਿ ਕੇ ਜਾਂਦੇ ਰਮਾਨ ਨਾਲ।
ਮੰਮੀ ਨੂੰ ਲੈ ਜਾਂਦੇ ਆ ਨਾ, ਫਿਰ ਮੈਂ ਕੱਪੜੇ ਲੈਣ ਨਹੀਂ ਮੈਂ ਜਾਣਾ, ਕੋਈ ਗੱਲ ਮੈਂ ਫੇਰ ਕਿਸੇ ਦਿਨ ਲੈਣ ਜਾ।
ਚੱਲ ਵੇਖ ਲਿਓ ਤੂੰ ਆਪਣੀ ਮਰਜ਼ੀ, ਤੇ ਮੈਂ ਮੰਮੀ ਨੂੰ ਨਾਲ ਕਮਾਂ ਵੀ ਹੋ ਜਾਓ ਤਿਆਰ।
ਬੰਦਾ ਪੁੱਛੇ ਵੀ ਮੰਮੀ ਨੂੰ ਨਾਲ ਜ਼ਰੂਰ ਹੀ ਖੜਨਾ ਖੜਨਾ ਵਾ, ਜੇ ਕਿਤੇ ਤੋਰੀ ਪਾਓ ਨਾ ਸਾਰਾ ਟੱਬਰ ਨਾਲ ਲੈ ਕੇ ਤੋਰਨਗੇ।
ਮੰਮੀ ਚਲੋ ਉੱਠੋ, ਤੁਸੀਂ ਹੋਵੋ ਤਿਆਰ, ਗੁਰਦੁਆਰੇ ਚੱਲੀਏ ਮੱਥਾ ਟੇਕਣ।
ਹਾਂਜੀ,
ਮੈਂ ਤੇ ਗੁਰਲੀਨ ਚੱਲੇ ਆ ਤੇ ਤੁਸੀਂ ਵੀ ਨਾਲ ਚੱਲੋ।
ਤੇ ਤੁਹਾਂ ਮੈਨੂੰ ਪਹਿਲਾਂ ਦੱਸਣਾ ਸੀ।
ਉਹ ਮੰਮੀ ਹੁਣ ਕਿੰਨਾ ਕੁ ਟਾਈਮ ਲੱਗਣਾ, ਇੱਥੇ ਵੀ ਵਿਹਲੇ ਬੈਠੇ ਜੇ, ਗੁਰੂ ਘਰ ਜਾਂਦੇ ਆ, ਉੱਥੇ ਸੰਗਤ ਵਿੱਚ ਬਵਾਂਗੇ ਤੇ ਨਾਲੇ ਮਨ ਨੂੰ ਸ਼ਾਂਤੀ ਆਊਗੀ ਦਸ ਮਿੰਟ, ਤੇ ਤੁਸੀਂ ਵੀ ਚੱਲੋ ਨਾਲ।
ਇਹ ਆ ਵੀ ਗੁਰਦੁਆਰਾ ਸਾਹਿਬ ਹੀ ਜਾਣਾ ਨਾ, ਹੋਰ ਤੇ ਨਹੀਂ ਕਿਤੇ ਤੁਹਾਂ ਜਾਣਾ? ਮੇਰੇ ਕੋਲ ਨਾ ਤੁਰਿਆ ਨਹੀਂ ਜਾਂਦਾ ਹੈਗਾ।
ਮੰਮੀ ਹੋਰ ਕਿਤੇ ਤੇ ਜਾਣਾ ਤੇ ਨਹੀਂ ਆ ਵੈਸੇ, ਤੇ ਜੇ ਜਾਵਾਂਗੇ ਤੇ ਤੁਸੀਂ ਗੱਡੀ 'ਚ ਹੀ ਰਹੋ, ਤੁਹਾਨੂੰ ਨਹੀਂ ਤਾਰਾਂਗੇ ਜ਼ਿਆਦਾ, ਮੈਨੂੰ ਪਤਾ ਤੁਹਾਡੇ ਕੋਲ ਤੁਰਿਆ ਫਿਰਿਆ ਨਹੀਂ ਜਾਣਾ ਹੈਗਾ।
ਆਹੋ, ਇਹੋ ਹੀ ਤੇ ਮੈਂ ਆਖਣ ਡਈ ਆਂ।
ਤੇ ਨਾਲੇ ਮੰਮੀ ਗੁਰਦੁਆਰਾ ਸਾਹਿਬ ਨਾ ਜਾਇਆ ਕਰੋ, ਭਾਵੇਂ ਹਫ਼ਤੇ ਬਾਅਦ ਹੀ ਜਾਇਆ ਕਰੋ, ਹਾਜ਼ਰੀ ਦਿਆ ਕਰੋ। ਸੰਗਤ ਵਿੱਚ ਜਾ ਕੇ ਨਾ ਉੱਥੇ ਬਹਿਣ ਤੇ ਪਾਠ ਪੂਜਾ ਕਰਨਾ ਵਧੀਆ ਰਹਿੰਦਾ ਵਾ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਆ ਵੀ ਮੇਰੇ ਕੋਲ ਨਾ ਤੁਰਨ ਦਾ ਬੜਾ ਹੁੰਦਾ, ਜੇ ਤੇ ਕੋਈ ਚੀਜ਼ ਮਿਲ ਜੇ ਤੇ ਫਿਰ ਤੇ ਮੈਂ ਤੁਰ ਜਾਂਦੀ ਆ। ਤੇ ਕੋਈ ਨਹੀਂ, ਆ ਗਰਮੀ ਦੇ ਦਿਨ ਨੇ, ਚਾਰ ਕੁ ਦਿਨ ਬਦਲਦੇ ਨੇ ਨਾ, ਤੇ ਫਿਰ ਮੈਂ ਜਾਵਾਂ ਕਰਾਂਗੀ।
ਆਪਾਂ ਇਦਾਂ ਕਰਦੇ ਆ, ਮੈਂ ਪੱਕਾ ਨਹੀਂ ਤੁਹਾਨੂੰ ਆਂਦਾ, ਉਹਦਾ ਐਤਵਾਰ ਤੇ ਆਪਣੀ ਛੁੱਟੀ ਹੁੰਦੀ ਆ, ਤੇ ਕੋਸ਼ਿਸ਼ ਕਰਿਆ ਕਰਾਂਗੇ ਵੀ ਹਰ ਐਤਵਾਰ ਨਾ ਸੰਦ ਆਪਣੇ ਕੋਲ ਆ ਤੇ ਮਹਾਰਾਜ ਦੇ ਘਰ ਹਾਜ਼ਰੀ ਆ ਕੇ ਲਾ ਕੇ ਆਇਆ ਕਰਾਂਗੇ, ਬਾਕੀ ਦੇ ਕੰਮ ਚੱਲਦੇ ਰਹਿਣੇ ਆ।
ਹਾਂ, ਆਹੋ ਤੇ ਹੋਰ ਚਲੋ ਫਿਰ।
ਆ ਚਲੋ ਗੁਰਲੀਨ ਆ ਜਾਓ ਫਿਰ ਚੱਲੀਏ।
ਪਹਿਲੀ ਸਕੀਮ ਤੇ ਮੇਰੀ ਕੋਈ ਚੱਲੀ ਨਹੀਂ ਆ, ਹੁਣ ਨਾ ਇਦਾਂ ਹੀ ਕਰਨੀ ਆ, ਆਹ ਗੱਲ ਬਣੂਗੀ। ਛੁੱਟੀ ਤੇ ਹੋ ਗਈ ਆ ਵੀ ਬੱਚਿਆਂ ਦੇ ਪੇਪਰ ਹੋਣ ਡੇ ਆ, ਮੰਮੀ ਨੂੰ ਆਨੀ ਆ ਮੈਂ ਛੁੱਟੀ ਲੈ ਕੇ ਆਈ ਆ।
ਇਹ ਬੜੀ ਅੱਜ ਛੇਤੀ ਆ ਗਈ, ਭਲਾ ਪੁੱਛਾਂ ਕੀ ਗੱਲ ਹੈ? ਗੁਰਲੀਨ ਬੜੀ ਛੇਤੀ ਆ ਗਈ, ਕੀ ਗੱਲ ਹੈ?
ਮੰਮੀ ਛੁੱਟੀ ਲੈ ਕੇ ਆਈ ਆ ਮੈਂ।
ਕਿਉਂ?
ਗੱਲ ਤੇ ਖੁਸ਼ੀ ਵਾਲੀ ਆ, ਤੁਸੀਂ ਨਾ ਦਾਦੀ ਬਣਨ ਵਾਲੇ ਹੋ।
ਚਲੋ ਸ਼ੁਕਰ ਮਹਾਰਾਜ ਦਾ। ਤੇ ਤੈਨੂੰ ਕਿੱਦਾਂ ਪਤਾ ਵਾ?
ਮੰਮੀ ਉੱਥੇ ਨਾ ਮੈਨੂੰ ਨਾ ਘਬਰਾਹਟ ਜੀ ਵੀ ਹੁੰਦੀ ਸੀ ਤੇ ਚੱਕਰ ਆਉਂਦੇ ਸੀ, ਤੇ ਫਿਰ ਉੱਥੇ ਨਾਲ ਜਿਹੜੀਆਂ ਮੇਰੇ ਮੈਡਮਾਂ ਸੀ ਨਾ, ਉਹਨਾਂ ਮੈਨੂੰ ਨਾਲ ਖੜਿਆ ਹਸਪੀਟਲ ਤੇ ਉੱਥੇ ਚੈੱਕ ਕਰਾਇਆ ਤੇ ਫਿਰ ਉਹਨਾਂ ਨੇ ਦੱਸਿਆ ਸੀ।
ਚਲੋ ਵਧੀਆ ਧੀਏ, ਸ਼ੁਕਰ ਹੈ ਇਹ ਟਾਈਮ ਆਇਆ ਵਾ, ਤੇ ਅਸੀਂ ਤਾਂ ਕਦੋਂ ਦੇ ਢੀਕਣ ਡਏ ਸਾਂ ਇਸ ਟਾਈਮ ਨੂੰ।
ਹਾਂਜੀ, ਤੇ ਮੰਮੀ ਉਹਨਾਂ ਨੇ ਇਹ ਵੀ ਦੱਸਿਆ ਵਾ ਵੀ ਰੈਸਟ ਚਾਹੀਦੀ ਆ ਤਿੰਨ ਚਾਰ ਮਹੀਨੇ।
ਚਲ ਕੋਈ ਨਹੀਂ ਪੁੱਤ, ਰੈਸਟ ਚਾਹੀਦੀ ਤੇ ਆਪੇ ਨਾਲ ਕੰਮ ਕਰ ਲਿਆ ਕਰੇਗੀ, ਉਹ ਕੰਮ ਦਾ ਹੀ ਹੈ ਨਾ।
ਹਾਂਜੀ, ਉਹਨਾਂ ਕਿਹਾ ਵੀ ਕੰਮ ਨਹੀਂ ਕਰਨਾ, ਰੈਸਟ ਹੀ ਚਾਹੀਦੀ ਆ।
ਚਲ ਵਧੀਆ, ਕੋਈ ਨਹੀਂ, ਉਹ ਆਪੇ ਕਰ ਲਿਆ ਕਰੇ, ਕੋਈ ਨਹੀਂ, ਜਾਂ ਨਾ ਮੈਂ ਰਲ ਮਿਲ ਕੇ ਨਾ ਆਪ ਕਰਾ ਦਾਂ ਕਰਾਂਗੀ ਉਹਦੇ ਨਾਲ, ਕੋਈ ਗੱਲ ਨਹੀਂ। ਤੂੰ ਰੈਸਟ ਕਰੀ।
ਹਾਂਜੀ।
ਤੇ ਲਵ ਨੂੰ ਫਿਰ ਦੱਸਿਆ ਸੀ?
ਨਹੀਂ ਮੰਮੀ, ਉਹਨਾਂ ਨੂੰ ਤਾਂ ਨਹੀਂ ਮੈਂ ਦੱਸਿਆ।
ਚੱਲ ਆਉਂਦਾ ਨਾ ਤੇ ਉਹਨੂੰ ਦੱਸੀ ਫਿਰ, ਤੇ ਫਿਰ ਨਾ ਨਰਸ ਕੋਲੋਂ ਜਿੱਦਾਂ ਵੀ ਦਵਾਈ ਤੁਹਾਨੂੰ ਦੇਵੇਗੀ ਨਾ, ਉਸੇ ਤਰੀਕੇ ਨਾਲ ਫਿਰ ਖਾ ਲਿਆ ਕਰੀ, ਠੀਕ ਹੈ ਨਾ?
ਚੰਗਾ ਮੰਮੀ, ਕੋਈ ਗੱਲ ਨਹੀਂ, ਉਦਾਂ ਹੀ ਖਾਇਆ ਕਰਾਂਗੇ। ਇਹੋ ਦਿਨ ਤੇ ਅਸੀਂ ਡਿੱਕਣ ਡੇ ਹਾਂ।
ਹੋਰ ਧੀਏ, ਤੂੰ ਕੰਮ ਦੀ ਕੋਈ ਫਿਕਰ ਨਾ ਕਰਨੀ, ਜਿਸ ਤਰ੍ਹਾਂ ਵੀ ਤੈਨੂੰ ਦੱਸਣਗੇ ਨਾ ਉਸੇ ਤਰ੍ਹਾਂ ਰੈਸਟ ਕਰਨੀ, ਤਾਂ ਵੀ ਦਵਾਈ ਵੀ ਜਿਸ ਟਾਈਮ ਤੇ ਦੱਸੇਗੀ ਉਸੇ ਟਾਈਮ ਤੇ ਖਾਣੀ।
ਨਹੀਂ ਮੰਮੀ, ਫਿਕਰ ਨਾ, ਮੈਂ ਖਾਇਆ ਕਰਨੀ ਦਵਾਈ ਤੇ।
ਚਲ ਵਧੀਆ ਹੈ ਕਿ ਧੀਏ, ਮਾਲਕ ਦਾ ਸ਼ੁਕਰ ਹੈ ਸਤਿਗੁਰ ਦਾ।
ਮੰਮੀ, ਦੀਦੀ ਮੇਰਾ ਕੰਮ ਕਰ ਦਿਆ ਕਰੂਗੀ, ਅਸੀਂ ਤੇ ਵੱਖਰੇ ਆ।
ਤੇ ਕੋਈ ਨਹੀਂ ਪੁੱਤ, ਵੱਖਰੇ ਜੀ ਤੇ ਆਪਣੇ ਹੀ ਆ ਨਾ, ਰਲ ਮਿਲ ਕੇ ਪਹੁੰਚੋਗੇ ਉਹੋ ਹੀ ਆ ਨਾ, ਤੇ ਕਿਉਂ ਨਹੀਂ ਕਰਨਾ? ਉਹ ਆਪੇ ਕੰਮ ਕਰਦਿਆ ਕਰੇਗੀ, ਨਾ ਵੀ ਜਿਹੜਾ ਕਰਿਆ ਕਰੇਗੀ ਨਾ ਉਹ ਮੈਂ ਕਰ ਦਾਂਗੀ, ਕਾਹਦੇ ਵਾਸਤੇ ਆਹੀ।
ਚਲੋ ਠੀਕ ਹੈ ਮੰਮੀ, ਮੈਨੂੰ ਨਾ ਭੁੱਖ ਲੱਗੀ ਆ ਤੇ ਮੈਂ ਨਾ ਦੋ ਕੁ ਫੁਲਕੇ ਲਾ ਕੇ ਤੇ ਖਾ ਲਾਂ। ਬਹੁਤ
ਤੂੰ ਬਹਿ ਜਾ ਇੱਥੇ ਤੇ ਮੈਂ ਉਹਨੂੰ ਆਨੀ ਆ ਨਵ ਨੂੰ, ਆਪੇ ਤੇਰੇ ਲਈ ਪਕਾ ਕੇ ਤੇ ਲਿਆਉਂਦੀ ਹੈ।
ਕੋਈ ਗੱਲ ਨੀ ਮੰਮੀ, ਮੈਂ ਖਾ ਲੈਣੀ ਆ ਲਾ ਕੇ।
ਨਹੀਂ ਨਹੀਂ, ਤੈਨੂੰ ਮੈਂ ਆਖਿਆ ਜੀ ਵੀ ਜਦੋਂ ਕੰਮ ਨਹੀਂ ਕਰਨਾ ਤੇ ਫੇਰ ਐਵੇਂ ਮੈਂ ਆਨੀ ਆ ਉਹਨੂੰ।
ਲੈ, ਆਹ ਸਕੀਮ ਤੇ ਮਿੰਟਾਂ 'ਚ ਵੀ ਕੰਮ ਕਰ ਗਈ। ਮੰਮੀ ਨੇ ਤਾਂ ਯਕੀਨ ਕਰ ਵੀ ਲਿਆ ਮੇਰੇ ਤੇ। ਹੁਣ ਨਾ ਤੁਸੀਂ ਸਾਰੇ ਜਾਣੇ ਵੇਂਦੇ ਜਾਇਓ ਮੈਂ ਅੱਗੇ ਅੱਗੇ ਕਰਦੀ ਕੀ ਆ।
ਨਵ, ਹਾਂ ਲੀੜੇ ਫੇਰ ਜੋੜ ਲੈ, ਕੋਈ ਦਾਲ ਸਬਜ਼ੀ ਹੈਗੀ ਹੈ ਕਿ ਨਹੀਂ?
ਹਾਂਜੀ। ਨਹੀਂ ਮੰਮੀ, ਸਬਜ਼ੀ ਤੇ ਨਹੀਂ ਹੈਗੀ। ਕਿਉਂ, ਕੀ ਗੱਲ ਆ? ਭੁੱਖ ਲੱਗ ਵੀ ਗਈ ਤੁਹਾਨੂੰ?
ਨਹੀਂ, ਮੈਨੂੰ ਤੇ ਨਹੀਂ ਭੁੱਖ ਲੱਗੀ, ਗੁਰਲੀਨ ਆ ਗਈ ਹੈ ਤੇ ਉਹਨੂੰ ਨਾ ਕੋਈ ਮਸਰਾਂ ਦੀ ਦਾਲ ਬਣਾ ਕੇ ਤੇ ਫੁਲਕੇ ਲਾ ਕੇ ਤੇ ਦੇ, ਆਖਣ ਡਈ ਸੀ ਮੈਂ ਰੋਟੀ ਖਾਣੀ ਹੈ।
ਤੇ ਮੈਂ ਮੰਮੀ ਕਾਹਦੇ ਲਈ ਲਾ ਕੇ ਦੇਵਾਂ? ਮੈਂ ਉਹਦੀ ਨੌਕਰਾਣੀ ਲੱਗੀ ਆ? ਆਪੇ ਕੰਮ ਕਰੇ ਆਪਣਾ, ਉਹਦੇ ਹੱਥ ਟੁੱਟੇ ਨੇ।
ਨਹੀਂ, ਮੇਰੀ ਸੁਣ ਗੱਲ, ਇਹ ਗੱਲ ਨਾ ਕਰ, ਉਹਨੂੰ ਨਾ ਕੋਈ ਟਾਈਮ ਹੈਗਾ ਵਾ, ਮਾਂ ਬਣਨ ਵਾਲੀ ਹੈ, ਤੇ ਜਾ ਮੇਰੀ ਧੀ ਥੋੜਾ ਜਿਹਾ ਇਹ ਕੰਮ ਕਰਕੇ ਤੇ ਰੋਟੀ ਦੇ, ਭੁੱਖ ਲੱਗੀ ਹੈ।
ਅੱਛਾ ਮੰਮੀ, ਫਿਰ ਤੇ ਬੜੀ ਵਧੀਆ ਗੱਲ ਆ, ਵਧਾਈਆਂ ਹੋਣ ਸਗੋਂ ਤੁਹਾਨੂੰ।
ਹਾਂ, ਆਹੋ, ਤਾਂ ਤੁਹਾਨੂੰ ਵੀ ਵਧਾਈਆਂ ਨੇ ਕਿ ਅਸੀਂ ਤੇ ਇਹ ਮੌਕਾ ਡੀਕਣ ਡਏ ਹਾਂ ਧੀਏ।
ਚਲੋ ਕੋਈ ਨਹੀਂ ਮੰਮੀ, ਫਿਰ ਮੈਂ ਬਣਾ ਦਿੰਨੀ ਆ।
ਆਹੋ, ਤੇ ਚੱਲ ਆ, ਜੇ ਨਹੀਂ ਨਾ ਜਿਹੜਾ ਕੰਮ ਹੁੰਦਾ ਉਹ ਤੇਰੇ ਨਾਲ ਮੈਂ ਕਰਾ ਦਿੰਨੀ ਆ। ਤੇ ਉਹਨੂੰ ਆਖਣ ਡਈ ਸੀ ਮੈਨੂੰ ਵੀ ਭੁੱਖ ਲੱਗੀ ਹੈ।
ਮੰਮੀ ਇੱਕ ਗੱਲ ਆ, ਮੈਂ ਬਣਾ ਸਾਰਾ ਕੁਝ ਦਿਆ ਕਰੂੰਗੀ, ਪਰ ਫੜਾਉਣਾ ਤੁਸੀਂ ਜੇ ਉਹਨੂੰ, ਕਿਉਂਕਿ ਤੁਹਾਨੂੰ ਪਤਾ ਉਹਦੀ ਆਦਤ ਦਾ, ਮੁੜ ਕੇ ਉਹਨੇ ਕਹਿਣਾ ਦੀਦੀ ਨੇ ਆਹ ਕਰਤਾ ਤੇ ਦੀਦੀ ਨੇ ਉਹ ਕਰਤਾ, ਤੇ ਮੈਂ ਨਹੀਂ ਚਾਹੁੰਦੀ ਕਿ ਝੂਠਾ ਮੇਰਾ ਨਾਂ ਲਾਏ ਕਿਸੇ ਗੱਲੋਂ ਵੀ।
ਹਾਂ ਨਾ ਉਹ ਮੇਰੀ ਸੁਣ ਗੱਲ, ਜੋ ਹੋ ਗਿਆ ਨਾ ਹੋ ਗਿਆ ਵਾ। ਕਿਸੇ ਵੇਲੇ ਤੂੰ ਦੇ ਦਿਆ ਕਰੀ, ਕਿਸੇ ਵੇਲੇ ਮੈਂ ਦੇ ਦਿਆ ਕਰਾਂਗੀ, ਹੋਰ ਰਲ ਮਿਲ ਕੇ ਟਾਈਮ ਤੇ ਕੱਢਣਾ ਹੈ ਨਾ, ਪਿਛਲੀਆਂ ਗੱਲਾਂ ਨੂੰ ਛੱਡੋ।
ਪਰ ਮੰਮੀ ਐਡੀ ਵੀ ਕਿਹੜੀ ਗੱਲ ਆ, ਆਪ ਵੀ ਤੇ ਆਪਣੇ ਸਾਰਾ ਕੰਮ ਕਰ ਹੀ ਸਕਦੀ ਆ ਨਾ।
ਤੇ ਹੁਣ ਪੁੱਤ ਤੈਨੂੰ ਪਤਾ ਹੀ ਹੈ ਨਾ, ਇਹ ਟਾਈਮ ਹੋਏ ਤੇ ਸ਼ੁਕਰ ਹੁੰਦਾ ਕੋਈ ਦੋ ਚਾਰ ਮਹੀਨੇ, ਤੈਨੂੰ ਪਤਾ ਹੀ ਡਾਕਟਰ ਤੇ ਰੈਸਟ ਦੱਸਦੇ ਹੀ ਨੇ, ਤੇ ਹੁਣ ਅਹੀ ਕਰਨਾ ਵਾ।
ਮੰਮੀ ਡਾਕਟਰ ਤੇ ਕਹਿੰਦੇ ਰਹਿੰਦੇ ਨੇ ਕੁਛ, ਇਹ ਜੇ- ਇਹ ਵੀ ਜ਼ਿਆਦਾ ਪਖੰਡ ਕਰਦੀ ਏ।
ਨਹੀਂ ਨਹੀਂ ਧੀਏ, ਇਹ ਗੱਲਾਂ ਛੱਡ, ਚੱਲ ਆ ਗਾ, ਸ਼ੁਕਰ ਹੈ ਮਹਾਰਾਜ ਦਾ, ਕਿਤੇ ਐਵੇਂ ਵਾਧੂ ਗੱਲਾਂ ਕਰੀ ਜਾਨੀ ਹੈ।
ਉਹ ਤੇ ਮੰਮੀ ਵਧੀਆ ਹੀ ਆ ਸਗੋਂ। ਚਲ ਸ਼ੁਕਰ ਆ ਵਾਹਿਗੁਰੂ ਨੇ ਇਹਦੀ ਵੀ ਸੁਣੀ ਆ। ਮੈਂ ਤੇ ਆਉਣ ਵਾਲੇ ਜੀ ਦੇ ਮੂੰਹ ਨੂੰ ਕਰਨ ਦੀ ਆ, ਨਹੀਂ ਤੇ ਇਹਨੂੰ ਮੈਂ ਪਾਣੀ ਦਾ ਘੁੱਟ ਨਾ ਫੜਾਵਾਂ, ਜਿੰਨੀਆਂ ਇਹਨੇ ਮੇਰੇ ਨਾਲ ਵਧੀਕੀਆਂ ਕੀਤੀਆਂ ਨੇ। ਕੀ ਪਤਾ ਹੁਣ ਹੀ ਇਹਨੂੰ ਮਾਸਾ ਅਕਲ ਆ ਜੇ। ਇਹੀ ਦਾਲ ਬਣਾ ਲੈਣੀ ਆ ਤੇ ਨਾਲੇ ਇਹਨੂੰ ਵਧਾਈ ਵੀ ਦੇ ਆਉਣੀ ਆ, ਫਿਰ ਇਹਨੇ ਸੜੂ ਸੜੂ ਕਰਦੀ ਫਿਰਨਾ ਵਾ, ਹਾਂ ਕਿ ਇਹਨੂੰ ਪਤਾ ਵਾ ਤੇ ਇਹਨੇ ਮੈਨੂੰ ਵਧਾਈ ਨਹੀਂ ਦਿੱਤੀ ਹੈਗੀ। ਆਣ ਕੇ ਹੀ ਬਣਾਉਣੀ ਆ। ਗੁਰਲੀਨ, ਮੰਮੀ ਮੈਨੂੰ ਦੱਸਣ ਦੇ ਸੀ, ਬੜੀ ਖੁਸ਼ੀ ਦੀ ਗੱਲ ਆ। ਚਲ ਸ਼ੁਕਰ ਆ ਵਾਹਿਗੁਰੂ ਨੇ ਤੇਰੀ ਵੀ ਸੁਣੀ ਆ ਤੇ ਵਧਾਈ ਹੋਵੇ ਤੈਨੂੰ ਬਹੁਤੀ ਬਹੁਤੀ।
ਤੁਹਾਨੂੰ ਵੀ ਹੁਣ ਵਧਾਈਆਂ।
ਤੇ ਮੇਰੀ ਗੱਲ ਸੁਣ, ਹੁਣ ਤੂੰ ਭਾਰਾ ਹੌਲਾ ਹੁਣ ਕੋਈ ਕੰਮ ਨਹੀਂ ਕਰਨਾ ਹੈਗਾ। ਜਿਹੜੇ ਵੀ ਕੰਮ ਦੀ ਲੋੜ ਹੋਗੀ ਨਾ, ਤੂੰ ਬਸ ਮੈਨੂੰ ਦੱਸਦੀ, ਮੈਂ ਆਪੇ ਕਰ ਦਿਆ ਕਰਾਂਗੀ। ਤੇ ਹੁਣ ਮੈਂ ਲੱਗੀ ਆ ਰੋਟੀ ਪਕਾਉਣ, ਤੇ ਪਾ ਕੇ ਫਿਰ ਖਾ ਲਈ ਚੰਗਾ।
ਕੋਈ ਗੱਲ ਨਹੀਂ, ਉਹ ਤੇ ਮੈਂ ਖਾ ਲਾਂਗੀ। ਤੇ ਸਬਜ਼ੀ ਕਾਹਦੀ ਬਣਾਉਂਗੇ ਜੇ?
ਦਾਲ ਬਣਾਉਣ ਲੱਗੀ ਆ ਮੂੰਗੀ ਮਸਰਾਂ ਦੀ।
ਮੂੰਗੀ ਮਸਰਾਂ ਦੀ ਦਾਲ?
ਕਿਉਂ?
ਉਹ ਤੇ ਮੇਰਾ ਦਿਲ ਨਹੀਂ ਕਰਨ ਡਿਆ ਖਾਣ ਨੂੰ।
ਮੈਂ ਤੇ ਹੁਣ ਧੋ ਵੀ ਲਈ ਏ।
ਚੱਲ ਕੋਈ ਗੱਲ ਨਹੀਂ, ਤੁਸੀਂ ਬਣਾ ਲਓ, ਉਹ ਉਹ ਖਾ ਲਾਂਗੀ ਮੈਂ ਫਿਰ।
ਚਲੋ ਕੋਈ ਨਹੀਂ, ਫਿਰ ਮੈਂ ਬਣਾਉਣੀ ਤੇ ਖਾ ਲਈ ਚੰਗਾ ਪਾ ਕੇ ਆਪੇ।
ਕੋਈ ਗੱਲ ਨਹੀਂ, ਮੈਂ ਖਾ ਲਾਂਗੀ। ਹੂੰ ਹੋਲਾ ਖੁਸ਼ ਕਿੰਨਾ ਕੁ ਹੋਣਾ ਵਾ, ਤੇਰੇ ਰਾਵਾਂ 'ਚ ਕੰਡੇ ਖਿਲਾਰਨ ਦੀ ਆ। ਉਦਾਂ ਨਾ ਮੈਨੂੰ ਇਹ ਪਰਿਵਾਰ ਦੀ ਵੀ ਨਹੀਂ ਸਮਝ ਆਉਂਦੀ, ਜਿੱਧਰ ਨੂੰ ਲਾਵਾਂ ਉਧਰ ਨੂੰ ਹੀ ਲੱਗ ਜਾਂਦਾ, ਲੱਗਦਾ ਮੈਨੂੰ ਬੇਕੂਫੀ ਆ ਟੱਬਰੇ।